ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ। ਅੱਜ ਕਰਨਾ ਹੈ ਇਕਾਂਗੀ। ਕੀਤਾ ਸੀ ਨਾਇਕ ਇਕਾਂਗੀ, ਕੱਲ੍ਹ ਪੜ੍ਹਿਆ ਸੀ ਤੇ ਅੱਜ ਉਹਦੇ ਪਾਤਰ ਚਿਤਰਨ ਕਰਨੇ ਨੇ ਆਪਾਂ, ਜਿਹੜੇ ਪੇਪਰ ਦੇ ਵਿੱਚ ਆਉਂਦਾ ਸਿਲੇਬਸ ਟੈਂਥ ਦੇ ਵਿੱਚ ਪਾਤਰ ਚਿਤਰਨ ਆਉਂਦਾ ਤੇ ਪ੍ਰਸ਼ਨ ਉੱਤਰ ਆਉਂਦੇ ਨੇ, ਠੀਕ ਹੈ ਜੀ। ਤੇ ਉਹੀ ਕਰਾਂਗੇ ਅੱਜ ਆਪਾਂ। ਦੋ ਪਾਤਰ ਨੇ ਜੀ ਇਹਦੇ ਵਿੱਚ, ਇੱਕ ਪਿਤਾ ਤੇ ਇੱਕ ਪੁੱਤਰ, ਠੀਕ ਹੈ ਜੀ। ਪੁੱਤਰ ਪਿਤਾ ਜਿਹੜਾ ਉਹ ਤਿੰਨ ਰੂਪਾਂ ਦੇ ਵਿੱਚ ਆਉਂਦਾ, ਇੱਕ ਪਿਤਾ ਦੇ ਰੂਪ ਵਿੱਚ, ਇੱਕ ਕਮੇਟੀ ਘਰ ਦੇ ਸੁਪਰਡੈਂਟ ਦੇ ਰੂਪ ਦੇ ਵਿੱਚ ਤੇ ਇੱਕ ਜੱਜ ਦੇ ਰੂਪ ਦੇ ਵਿੱਚ, ਠੀਕ ਹੈ। ਜੇ ਪਿਤਾ ਦਾ ਪਾਤਰ ਚਿਤਰਨ ਆਉਂਦਾ ਫਿਰ ਉਹ ਤਿੰਨਾਂ ਰੂਪਾਂ ਦੇ ਵਿੱਚ ਹੈ ਤਾਂ ਉਹਦਾ ਸੁਭਾਅ ਸਾਰਾ ਕੁਝ ਉਹੀ ਲਿਖਣਾ, ਸਿਰਫ ਆਪਾਂ ਉਹਦੇ 'ਚ ਉਹਦਾ ਰੂਪ ਬਦਲਣਾ। ਰੂਪ ਦੇ ਪਹਿਲੇ ਪੈਰੇ 'ਚ ਵਿੱਚ ਦੱਸ ਦੇਣਾ ਕਿ ਜੱਜ ਦੇ ਰੂਪ ਦੇ ਵਿੱਚ ਉਹ ਇਸ ਤਰ੍ਹਾਂ ਦਾ ਤੇ ਕਮੇਟੀ ਘਰ ਦੇ ਵਿੱਚ ਉਹ ਇਸ ਤਰ੍ਹਾਂ ਦਾ ਤੇ ਘਰ ਪਿਤਾ ਦੇ ਰੂਪ ਦੇ ਵਿੱਚ ਉਹ ਇਸ ਤਰ੍ਹਾਂ ਦਾ। ਇਹੀ ਗੱਲਾਂ ਧਿਆਨ ਰੱਖਣ ਯੋਗ ਹੁੰਦੀਆਂ ਨੇ, ਹੋਰ ਰੱਟਾ ਨਹੀਂ ਲਾਉਣਾ, ਸਮਝਣਾ ਇਹਨੂੰ ਬਸ ਵੀ ਕੀ ਦੱਸਿਆ ਇਹਦੇ ਵਿੱਚ। ਹਾਂਜੀ, ਪੁੱਤਰ ਦਾ ਪਾਤਰ ਚਿਤਰਨ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਕਰਦੇ ਹੁੰਦੇ ਹਾਂ ਜਾਣ ਪਛਾਣ। ਤੇ ਇਹਦਾ ਨਾਇਕ ਇਕਾਂਗੀ ਹੈ ਤੇ ਲੇਖਕ ਹੈਗਾ ਗੁਰਸ਼ਰਨ ਸਿੰਘ। ਜ਼ਰੂਰੀ ਹੁੰਦਾ ਇਹਦੇ ਬਾਰੇ ਜਾਣਨਾ। ਜਾਣ ਪਛਾਣ ਚ ਲਿਖਾਂਗੇ ਪੁੱਤਰ ਨਾਇਕ ਇਕਾਂਗੀ ਦਾ ਮੁੱਖ ਪਾਤਰ ਹੈ, ਠੀਕ ਹੈ ਜੀ। ਸਾਰਾ ਜਿਹੜਾ ਇਕਾਂਗੀ ਆ ਉਹ ਪੁੱਤਰ ਦੇ ਆਲੇ ਦੁਆਲੇ ਹੀ ਘੁੰਮਦਾ। ਉਸ ਦਾ ਨਾਂ ਸੁਖਦੇਵ ਸਿੰਘ ਹੈ। ਉਸਨੇ ਮੈਟ੍ਰਿਕ ਜ਼ਿਲ੍ਹੇ ਵਿੱਚੋਂ, ਬੀਏ ਕਾਲਜ ਵਿੱਚੋਂ ਤੇ ਐਮਏ ਜਮਾਤ ਵਿੱਚੋਂ ਪਹਿਲੇ ਦਰਜੇ ਨਾਲ ਪਾਸ ਕੀਤੀ ਹੈ। ਉਹ ਨੌਕਰੀ ਦੀ ਭਾਲ ਵਿੱਚ ਹੈ। ਇਕਾਂਗੀ ਵਿੱਚ ਉਸ ਦਾ ਪਾਤਰ ਪੁਰਾਣੀ ਪੀੜ੍ਹੀ ਨਾਲ ਟਕਰਾਅ ਤੇ ਨਵੀਂ ਪੀੜ੍ਹੀ ਦੀ ਪ੍ਰਤੀਨਿਧਤਾ ਕਰਦਾ। ਅਗਲਾ ਪੁਆਇੰਟ, ਨਵੀਂ ਪੀੜ੍ਹੀ ਦਾ ਪ੍ਰਤੀਨਿਧ। ਇਕਾਂਗੀ ਵਿੱਚ ਪੁੱਤਰ ਨਵੀਂ ਪੀੜ੍ਹੀ ਦਾ ਪ੍ਰਤੀਨਿਧ ਹੈ। ਰਿਸ਼ਵਤ ਵਿਰੋਧੀ ਅਤੇ ਨਵੇਂ ਵਿਚਾਰਾਂ ਦਾ ਧਾਰਨੀ ਹੋਣ ਕਰਕੇ ਉਸ ਦੀ ਪੁਰਾਣੀ ਪੀੜ੍ਹੀ ਦੇ ਆਪਣੇ ਪਿਤਾ ਦੇ ਵਿਚਾਰਾਂ ਨਾਲ ਟੱਕਰ ਚੱਲਦੀ ਹੈ। ਉਹ ਉਸ ਦੇ ਵਿਚਾਰਾਂ ਨਾਲ ਕਿਸੇ ਤਰ੍ਹਾਂ ਵੀ ਸਹਿਮਤ ਨਹੀਂ ਹੁੰਦਾ। ਇਕਾਂਗੀ ਵਿੱਚ ਉਹ ਸਪਸ਼ਟ ਕਰਦਾ ਹੈ ਕਿ ਵਿਚਾਰਾਂ ਤੇ ਅਮਲਾਂ ਵਿੱਚ ਉਸ ਦੀ ਪੀੜ੍ਹੀ ਦਾ ਪੁਰਾਣੀ ਪੀੜ੍ਹੀ ਨਾਲੋਂ ਬਹੁਤ ਫਰਕ ਹੈ। ਜਿਊਣ ਦੇ ਸੰਘਰਸ਼ ਵਿੱਚ ਫਸਿਆ ਹੋਇਆ। ਉਹ ਕਹਿੰਦਾ ਹੈ ਕਿ ਉਸ ਦੀ ਪੀੜ੍ਹੀ ਦਾ ਭਵਿੱਖ ਉੱਤੇ ਕੋਈ ਉਮੀਦਾਂ ਲਾ ਕੇ ਰੱਖਦੀ ਹੈ ਤੇ ਨਾ ਹੀ ਕੋਈ ਦਾਅਵਾ ਕਰਦੀ ਹੈ, ਸਗੋਂ ਉਸ ਨੂੰ ਹਰ ਘੜੀ ਜਿਊਣ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਦਲੀਲ ਨਾਲ ਗੱਲ ਕਰਨ ਵਾਲਾ। ਉਹ ਸੰਘਰਸ਼ ਦੇ ਰਾਹ ਤੇ ਚੱਲਦਾ ਹੋਇਆ ਆਪਣੇ ਪਿਤਾ ਦੀ ਹਰ ਗੱਲ ਨੂੰ ਦਲੀਲ ਦੇ ਨਾਲ ਸਪਸ਼ਟ ਕਰਕੇ ਕੱਟਣ ਦਾ ਯਤਨ ਕਰਦਾ ਹੈ। ਹਾਜ਼ਰ ਜਵਾਬ ਹੈ। ਉਹ ਹਰ ਗੱਲ ਵਿੱਚ ਬੜਾ ਹਾਜ਼ਰ ਜਵਾਬੀ ਹੈ। ਉਹ ਆਪਣੇ ਪਿਤਾ ਦੀ ਹਰ ਗੱਲ ਦਾ ਜਵਾਬ ਦਲੀਲ ਨਾਲ ਦਿੰਦਾ ਹੈ। ਭ੍ਰਿਸ਼ਟਾਚਾਰ ਵਿਰੋਧੀ ਹੈ। ਉਹ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਤੋਂ ਦੂਰ ਰਹਿਣਾ ਚਾਹੁੰਦਾ ਹੈ। ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਉਹ ਨੌਕਰੀ ਲੈਣ ਲਈ ਸਿਫਾਰਸ਼ ਅਤੇ ਰਿਸ਼ਵਤ ਦਾ ਸਹਾਰਾ ਨਹੀਂ ਲਵੇਗਾ। ਉਹ ਕੁਰਸੀ ਉੱਪਰ ਬੈਠੇ ਸਿਫਾਰਸ਼ ਦੀ ਗੱਲ ਕਰਨ ਵਾਲੇ ਅਫਸਰ ਨਾਲ ਝਗੜ ਪੈਂਦਾ ਹੈ। ਆਪਣੇ ਪੈਰਾਂ ਉੱਤੇ ਖੜ੍ਹਾ ਹੋਣ ਦਾ ਚਾਹਵਾਨ। ਉਹ ਬਿਨਾਂ ਕਿਸੇ ਸਿਫਾਰਸ਼ ਅਤੇ ਰਿਸ਼ਵਤ ਤੋਂ ਨੌਕਰੀ ਪ੍ਰਾਪਤ ਕਰਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦਾ ਹੈ। ਇਸੇ ਕਰਕੇ ਉਹ ਨਤੀਜੇ ਤੋਂ ਮਗਰੋਂ ਆਪਣੇ ਪਿਤਾ ਪਾਸੋਂ ਮਿਲੇ ਪੈਸਿਆਂ ਨੂੰ ਕਰਜ਼ਾ ਸਮਝਦਾ ਹੈ ਅਤੇ ਵਿਆਜ ਸਮੇਤ ਵਾਪਸ ਕਰਨਾ ਚਾਹੁੰਦਾ ਹੈ। ਹਕੀਕਤ ਦੀ ਪਛਾਣ ਕਰਨ ਵਾਲਾ। ਉਹ ਫੋਕੀ ਦੇਸ਼ ਭਗਤੀ ਰੱਖਣ ਦੀ ਥਾਂ ਹਕੀਕਤ ਦੀ ਪਛਾਣ ਕਰਨ ਵਾਲਾ ਹੈ। ਉਹ ਇਸ ਗੱਲ ਨੂੰ ਸਮਝ ਗਿਆ ਕਿ ਦੇਸ਼ ਦੇ ਭਵਿੱਖ ਦਾ ਫਿਕਰ ਕਰਨ ਵਾਲੀ ਪੁਰਾਣੀ ਪੀੜ੍ਹੀ ਇਸ ਗੱਲ ਤੋਂ ਅਣਜਾਣ ਹੈ ਕਿ ਦੇਸ਼ ਦੀ ਆਜ਼ਾਦੀ ਦਾ ਲਾਭ ਸਿਰਫ ਅਮੀਰ ਵਰਗ ਨੂੰ ਹੋਇਆ ਹੈ, ਗਰੀਬ ਵਰਗ ਨੂੰ ਅੱਜ ਵੀ ਜਿਊਣ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਦਲੇਰ, ਸੱਚਾ ਤੇ ਖਰੀ ਖਰੀ ਗੱਲ ਕਹਿਣ ਵਾਲਾ। ਉਹ ਇੱਕ ਦਲੇਰ ਅਤੇ ਸੱਚਾ ਨੌਜਵਾਨ ਹੈ। ਉਹ ਸੱਚ ਬੋਲਣ ਲੱਗਿਆ ਝਿਜਕਦਾ ਨਹੀਂ। ਉਹ ਆਪਣੇ ਪਿਤਾ ਅਫਸਰ ਤੇ ਜੱਜ ਦੇ ਸਾਹਮਣੇ ਬੜੀ ਨਿਡਰਤਾ ਨਾਲ ਬੋਲਦਾ ਹੈ। ਉਹ ਬੇਬਾਕੀ ਨਾਲ ਸੱਚੀਆਂ ਅਤੇ ਖਰੀਆਂ ਗੱਲਾਂ ਕਰਦਾ। ਉਹ ਪਿਤਾ, ਅਫਸਰ ਤੇ ਜੱਜ ਦੀਆਂ ਗੱਲਾਂ ਤੇ ਧਮਕੀਆਂ ਦੀ ਪਰਵਾਹ ਨਹੀਂ ਕਰਦਾ ਤੇ ਨਾ ਹੀ ਉਹਨਾਂ ਤੋਂ ਕੋਈ ਆਸ ਕਰਦਾ ਹੈ। ਉਹ ਸੱਚ ਬੋਲਦਾ ਹੋਇਆ ਜੇਲ੍ਹ ਜਾਣ ਦੀ ਵੀ ਪਰਵਾਹ ਨਹੀਂ ਕਰਦਾ। ਪੁਰਾਣੀ ਪੀੜ੍ਹੀ ਦੀ ਬੁਜ਼ਦਿਲੀ ਤੋਂ ਨਿਰਾਸ਼। ਉਹ ਪੁਰਾਣੀ ਪੀੜ੍ਹੀ ਦੀ ਬੁਜ਼ਦਿਲੀ ਤੋਂ ਇਸ ਕਰਕੇ ਨਿਰਾਸ਼ ਹੈ ਕਿ ਉਹਨਾਂ ਨੇ ਉਹ ਲੜਾਈ ਨਹੀਂ ਲੜੀ ਜਿਹੜੀ ਹੁਣ ਨਵੀਂ ਪੀੜ੍ਹੀ ਨੂੰ ਲੜਨੀ ਪੈ ਰਹੀ ਹੈ। ਉਹ ਆਪਣੇ ਪਿਤਾ ਨੂੰ ਬੁਜ਼ਦਿਲ ਸਮਝਦਾ ਹੈ, ਜਿਹੜਾ ਬੇਇਨਸਾਫੀ ਦੇ ਵਿਰੁੱਧ ਕਦੇ ਬੋਲਿਆ ਨਹੀਂ। ਕ੍ਰਾਂਤੀਕਾਰੀ ਵਿਚਾਰਾਂ ਵਾਲਾ। ਉਹ ਕ੍ਰਾਂਤੀਕਾਰੀ ਵਿਚਾਰਾਂ ਵਾਲਾ ਹੈ। ਉਹ ਕਹਿੰਦਾ ਹੈ ਕਿ ਨਵੀਂ ਪੀੜ੍ਹੀ ਬਰਦਾਸ਼ਤ ਨਹੀਂ ਕਰ ਸਕਦੀ, ਇਸ ਲਈ ਉਹ ਹੰਗਾਮੇ ਕਰਨਗੇ ਤੇ ਕੁਰਸੀਆਂ 'ਤੇ ਬੈਠਿਆਂ ਦੀ ਪੱਗ ਨੂੰ ਹੱਥ ਵੀ ਪਾਉਣਗੇ। ਉਹ ਜੱਜ ਨੂੰ ਕਹਿੰਦਾ ਹੈ ਕਿ ਦੇਸ਼ ਵਿੱਚ ਜੋ ਵੀ ਅਪਰਾਧ ਹੋ ਰਿਹਾ ਹੈ, ਉਹ ਕੁਰਸੀਆਂ ਉੱਤੇ ਬੈਠੇ ਲੋਕਾਂ ਕਾਰਨ ਹੈ, ਜਿਸ ਕਰਕੇ ਉਹਨਾਂ ਕੋਲ ਵਿਦਰੋਹ ਕਰਨ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਹੈ। ਸੁਹਿਰਦ ਹੈ ਉਹ। ਉਹ ਇੱਕ ਸੁਹਿਰਦ ਇਨਕਲਾਬੀ ਹੈ। ਉਹ ਕਹਿੰਦਾ ਹੈ ਕਿ ਜੇਕਰ ਕੋਈ ਨੌਜਵਾਨ ਉਸ ਦੇ ਗਲਤੀ ਕਰ ਰਹੇ ਪਿਤਾ ਦੀ ਪੱਗ ਨੂੰ ਹੱਥ ਪਾਵੇ ਤਾਂ ਉਹ ਉਸ ਨੂੰ ਸ਼ਾਬਾਸ਼ ਦੇਵੇਗਾ ਤੇ ਕਹੇਗਾ ਕਿ ਉਸ ਦੇ ਪਿਤਾ ਨਾਲ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਸੀ, ਜੋ ਕਿ ਟੁਕੜਿਆਂ ਬਦਲੇ ਆਪਣੀ ਜ਼ਮੀਰ ਵੇਚ ਰਿਹਾ ਹੈ। ਪਿਤਾ ਨਾਲ ਪਿਆਰ ਰੱਖਣ ਵਾਲਾ। ਉਸ ਦੇ ਆਪਣੇ ਪਿਤਾ ਨਾਲ ਵਿਚਾਰਕ ਮਤਭੇਦ ਹੋਣ ਦੇ ਬਾਵਜੂਦ ਵੀ ਸਮਾਜਿਕ ਫਰਜ਼ ਸਮਝਦਾ ਹੋਇਆ ਉਹ ਆਪਣੇ ਪਿਤਾ ਦਾ ਹਮੇਸ਼ਾ ਸਤਿਕਾਰ ਕਰਦਾ ਹੈ। ਉਸ ਨੂੰ ਪਿਤਾ ਦੇ ਅੰਦਰ ਲੁਕੇ ਪੁੱਤਰ ਪਿਆਰ ਦਾ ਅਹਿਸਾਸ ਹੈ। ਇਸ ਕਰਕੇ ਉਹ ਜੇਲ੍ਹ ਵਿੱਚ ਮੁਲਾਕਾਤ ਲਈ ਗਏ ਪਿਤਾ ਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਲਈ ਕਹਿੰਦਾ ਹੈ। ਉਹ ਪਿਤਾ ਦੇ ਬੁਢਾਪੇ ਸਮੇਂ ਉਸ ਦਾ ਖਿਆਲ ਨਾ ਰੱਖ ਸਕਣ ਨੂੰ ਆਪਣੇ ਲਈ ਸ਼ਰਮ ਦੀ ਗੱਲ ਸਮਝਦਾ ਹੈ। ਆਸ਼ਾਵਾਦੀ ਹੈ। ਉਹ ਜ਼ਿੰਦਗੀ ਵਿੱਚ ਕਦੇ ਨਿਰਾਸ਼ ਨਹੀਂ ਹੁੰਦਾ। ਉਹ ਜੇਲ੍ਹ ਭੇਜਣ ਕਰਕੇ ਪਿਤਾ ਦਾ ਅਹਿਸਾਨਮੰਦ ਹੁੰਦਾ ਹੈ, ਕਿਉਂਕਿ ਇੱਥੇ ਰਹਿ ਕੇ ਉਸ ਨੂੰ ਨਵੇਂ ਵਿਚਾਰਾਂ ਦਾ ਅਹਿਸਾਸ ਹੋਇਆ ਹੈ ਅਤੇ ਸੰਘਰਸ਼ ਲਈ ਸੇ ਸੇਧ ਮਿਲੀ ਹੈ। ਸੁਲਝਿਆ ਹੋਇਆ ਇਨਸਾਨ ਹੈ। ਕਿਵੇਂ ਹੈ? ਪੁੱਤਰ ਇੱਕ ਸੁਲਝਿਆ ਹੋਇਆ ਵਿਅਕਤੀ ਹੈ। ਉਹ ਆਪਣੇ ਪਰਿਵਾਰਕ ਅਤੇ ਸਮਾਜਿਕ ਫਰਜ਼ਾਂ ਤੋਂ ਜਾਣੂ ਹੈ। ਉਸ ਨੂੰ ਜੇਲ੍ਹ ਵਿੱਚ ਜਾ ਕੇ ਜ਼ਿੰਦਗੀ ਦੇ ਵਰਤਾਰੇ ਬਾਰੇ।
ਕਾਫੀ ਨਵੇਂ ਅਨੁਭਵ ਪ੍ਰਾਪਤ ਹੁੰਦੇ ਨੇ ਅਤੇ ਉਸ ਨੂੰ ਪਤਾ ਲੱਗਦਾ ਹੈ ਕਿ ਸਮਾਜ ਵਿੱਚ ਜੋ ਕੁਝ ਗਲਤ ਹੈ, ਉਸ ਨੂੰ ਕਿਵੇਂ ਬਦਲਿਆ ਜਾ ਸਕਦਾ ਹੈ। ਇਹ ਸੀ ਜੀ ਪੁੱਤਰ ਦਾ ਪਾਤਰ ਚਿਤਰਨ, ਠੀਕ ਹੈ ਜੀ। ਤੇ ਜ਼ਰੂਰੀ ਨਹੀਂ ਹੈ ਵੀ ਸ਼ਬਦਾਵਲੀ ਤੁਸੀਂ ਇਹੀ ਲਿਖਣੀ ਹੈ। ਸ਼ਬਦਾਵਲੀ ਤੁਸੀਂ ਆਪਣੇ ਸੌਖੇ ਸ਼ਬਦ ਲਿਖ ਸਕਦੇ ਹੋ ਜਿਹੜੇ ਤੁਹਾਡੇ ਦਿਮਾਗ 'ਚ ਆਉਣ। ਇਹ ਸਿਰਫ ਤੁਹਾਨੂੰ ਸੇਧ ਦੇਣ ਵਾਸਤੇ ਹੁੰਦਾ ਵੀ ਐਵੇਂ ਲਿਖਿਆ ਜਾਂਦਾ, ਠੀਕ ਹੈ ਜੀ। ਰੱਟਾ ਨਹੀਂ ਲਾਉਣਾ, ਲਿਖਣਾ ਤੁਸੀਂ ਆਪਣੇ ਆਪ ਹੀ ਹੁੰਦਾ। ਤੇ ਲਾਈਕ ਕਰ ਦਿਓ ਜੀ ਜੇ ਚੰਗਾ ਲੱਗ ਰਿਹਾ। ਜਿਹੜੇ ਨਾਲ ਜੁੜੇ ਹੋ, ਦੱਸਿਓ ਕਿੱਥੋਂ ਜੁੜੇ ਹੋ ਤੇ ਕਿਹੜੀ ਜਮਾਤ ਹੈ ਤੁਹਾਡੀ। ਹੁਣ ਕਰਾਂਗੇ ਪਿਤਾ ਦਾ ਪਾਤਰ ਚਿਤਰਨ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਹਾਡੀ ਮਦਦ ਹੋ ਸਕੇ। ਅੱਗੇ ਹੋਰ ਕੀ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਵੀ ਦੱਸ ਦਿਓ। ਪਿਤਾ ਦੀ ਜਾਣ ਪਛਾਣ ਕਰਾਂਗੇ ਆਪਾਂ ਪਹਿਲਾਂ। ਹੁਣ ਦੇਖੋ, ਜੇ ਪਿਤਾ ਦਾ ਲਿਖਿਆ ਨਾ ਉੱਪਰ ਉਹਨਾਂ ਨੇ ਜੱਜ ਦੇ ਰੂਪ ਵਿੱਚ ਪਾਤਰ ਚਿਤਰਨ ਕਰਨਾ, ਫਿਰ ਆਪਾਂ ਜੱਜ ਦਾ ਲਿਖਾਂਗੇ ਪਹਿਲਾਂ। ਪਿਤਾ ਨਾਇਕ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਪੁੱਤਰ ਹੈ ਜਿਹੜਾ ਉਹ ਮੁੱਖ ਪਾਤਰ ਹੈ, ਪਿਤਾ ਜਿਹੜਾ ਉਹ ਮੁੱਖ ਨਹੀਂ ਹੈ, ਮਹੱਤਵਪੂਰਨ ਹੈ, ਠੀਕ ਹੈ ਜੀ। ਇਕਾਂਗੀ ਵਿੱਚ ਉਹ ਤਿੰਨ ਰੂਪਾਂ ਦੇ ਵਿੱਚ ਸਾਹਮਣੇ ਆਉਂਦਾ, ਪਿਤਾ ਦੇ ਰੂਪ ਵਿੱਚ, ਕੁਰਸੀ ਤੇ ਬੈਠੇ ਅਫਸਰ ਦੇ ਰੂਪ ਵਿੱਚ ਤੇ ਕਚਹਿਰੀ ਦੇ ਜੱਜ ਦੇ ਰੂਪ ਵਿੱਚ। ਉਹ ਮੈਟ੍ਰਿਕ ਪਾਸ ਹੈ। ਉਹ ਕਮੇਟੀ ਘਰ ਵਿੱਚ ਸੁਪਰਡੈਂਟ ਦੀ ਨੌਕਰੀ ਕਰਦਾ ਹੋਇਆ ਰਿਟਾਇਰਮੈਂਟ ਲੈਂਦਾ ਹੈ। ਉਸ ਦੀ ਪਤਨੀ ਮਰ ਚੁੱਕੀ ਹੈ। ਉਹ ਸੋਟੀ ਦੇ ਸਹਾਰੇ ਤੁਰਦਾ ਹੈ। ਇਕਾਂਗੀਕਾਰ ਨੇ ਇਕਾਂਗੀ ਵਿੱਚ ਉਸਦੇ ਪਾਤਰ ਰਾਹੀਂ ਪੁਰਾਣੀ ਪੀੜ੍ਹੀ ਦੀ ਨਵੀਂ ਪੀੜ੍ਹੀ ਨਾਲ ਟੱਕਰ ਨੂੰ ਪੇਸ਼ ਕੀਤਾ ਹੈ। ਪੁਰਾਣੀ ਪੀੜ੍ਹੀ ਦਾ ਪ੍ਰਤੀਨਿਧ ਆ ਉਹ। ਇਕਾਂਗੀ ਵਿੱਚ ਪਿਤਾ ਪੁਰਾਣੀ ਪੀੜ੍ਹੀ ਦਾ ਪ੍ਰਤੀਨਿਧ ਹੈ। ਉਹ ਜ਼ਿੰਦਗੀ ਦੇ ਸਥਾਪਿਤ ਨਿਯਮਾਂ ਅਨੁਸਾਰ ਚੱਲਦਾ ਹੈ ਅਤੇ ਪੁੱਤਰ ਨੂੰ ਵੀ ਉਸ ਰਾਹ ਤੇ ਚੱਲਣ ਲਈ ਕਹਿੰਦਾ ਹੈ। ਇਸ ਕਰਕੇ ਹੀ ਦੋਹਾਂ ਵਿਚਕਾਰ ਵਿਰੋਧ ਚੱਲਦਾ ਹੈ। ਉਹ ਨੌਕਰੀ ਪ੍ਰਾਪਤ ਕਰਨ ਲਈ ਸਿਫਾਰਸ਼ ਦਾ ਸਹਾਰਾ ਲੈਣ ਦੇ ਹੱਕ ਵਿੱਚ ਹੈ। ਦਲੀਲ ਨਾਲ ਗੱਲ ਕਰਨ ਵਾਲਾ ਪਿਤਾ ਪੁੱਤਰ ਨਾਲ ਗੱਲਬਾਤ ਸਮੇਂ ਪੁਰਾਣੀਆਂ ਦਲੀਲਾਂ ਤੋਂ ਕੰਮ ਲੈਂਦਾ ਹੈ, ਜੋ ਨਵੇਂ ਵਿਚਾਰਾਂ ਅਨੁਸਾਰ ਢੁਕਦੀਆਂ ਨਹੀਂ ਹਨ। ਉਹ ਆਪਣੇ ਪੁੱਤਰ ਨੂੰ ਆਪਣੇ ਵਿਚਾਰਾਂ ਅਨੁਸਾਰ ਚਲਾਉਣਾ ਚਾਹੁੰਦਾ ਹੈ। ਦੇਸ਼ ਭਗਤੀ ਦੇ ਭਾਵ ਰੱਖਣ ਵਾਲਾ। ਉਸ ਵਿੱਚ ਦੇਸ਼ ਭਗਤੀ ਦੇ ਭਾਵ ਵੀ ਭਰੇ ਹਨ। ਉਸ ਦਾ ਵਿਸ਼ਵਾਸ ਹੈ ਕਿ ਜੋ ਦੇਸ਼ ਦਾ ਕੁਝ ਬਣੇਗਾ ਤਾਂ ਹੀ ਲੋਕਾਂ ਦਾ ਕੁਝ ਬਣੇਗਾ, ਇਸ ਲਈ ਪਹਿਲਾਂ ਦੇਸ਼ ਦੇ ਬਾਰੇ ਸੋਚਣਾ ਚਾਹੀਦਾ ਹੈ। ਗੱਲ ਦੇ ਉਲਟੇ ਮਤਲਬ ਕੱਢਣ ਵਾਲਾ ਉਹ ਸਧਾਰਨ ਅਤੇ ਸਿੱਧੀ ਗੱਲ ਦੇ ਵੀ ਉਲਟ ਅਰਥ ਕੱਢਦਾ ਹੈ। ਉਹ ਪੁੱਤਰ ਦੁਆਰਾ ਪਿਤਾ ਦੇ ਬੁਢਾਪੇ ਵਿੱਚ ਸਹਾਇਤਾ ਨਾ ਕਰਨ ਨੂੰ ਸ਼ਰਮ ਦੀ ਗੱਲ ਸਮਝਣ ਸੰਬੰਧੀ ਕਹਿਣ ਕਰਕੇ ਸ਼ਬਦਾਂ ਦੇ ਉਲਟੇ ਅਰਥ ਕੱਢਦਾ ਹੋਇਆ ਕਹਿੰਦਾ ਹੈ ਕਿ ਉਸ ਨੇ ਹੁਣ ਇਹ ਫੈਸਲਾ ਕਰ ਲਿਆ ਕਿ ਉਹ ਮੇਰੇ ਲਈ ਕੁਝ ਨਹੀਂ ਕਰੇਗਾ, ਸਿਰਫ ਸ਼ਰਮ ਕਰਕੇ ਆਪਣਾ ਫਰਜ਼ ਭੁਲਾ ਦੇਵੇਗਾ। ਪੁੱਤਰ ਪਿਆਰ ਨਾਲ ਭਰਪੂਰ ਹੈ ਉਹ। ਪਿਤਾ ਦੇ ਰੂਪ ਵਿੱਚ ਉਹ ਪੁੱਤਰ ਪਿਆਰ ਨਾਲ ਭਰਪੂਰ ਹੈ। ਉਸ ਦੀ ਮਾਂ ਦੀ ਮੌਤ ਤੋਂ ਬਾਅਦ ਰਾਤ ਨੂੰ ਪੁੱਤਰ ਦੇ ਸੌਣ ਮਗਰੋਂ ਉਸ ਦੇ ਸਿਰ ਉੱਪਰ ਪਿਆਰ ਨਾਲ ਹੱਥ ਫੇਰਦਾ ਹੈ। ਪੁੱਤਰ ਨੂੰ ਜੇਲ੍ਹ ਵਿੱਚ ਮਿਲਣ ਵੀ ਜਾਂਦਾ ਹੈ ਅਤੇ ਉਸ ਦੇ ਵਿਚਾਰਾਂ ਵਿੱਚ ਦਿਲਚਸਪੀ ਲੈਂਦਾ ਹੋਇਆ ਉਸ ਦੇ ਜੇਲ੍ਹ ਵਿੱਚੋਂ ਬਾਹਰ ਆਉਣ ਮਗਰੋਂ ਉਸ ਦੇ ਨਾਲ ਸੰਘਰਸ਼ ਵਿੱਚ ਸ਼ਾਮਲ ਹੋ ਜਾਣਾ ਚਾਹੁੰਦਾ ਹੈ। ਸਥਿਤੀ ਅਨੁਸਾਰ ਬਦਲ ਜਾਣ ਵਾਲਾ ਉਹ।
ਪਹਿਲਾਂ ਇਹ ਚਾਹੁੰਦਾ ਹੈ ਕਿ ਉਸ ਦਾ ਪੁੱਤਰ ਉਸ ਦੇ ਕਹਿਣ ਅਨੁਸਾਰ ਚੱਲ ਕੇ ਨੌਕਰੀ ਪ੍ਰਾਪਤ ਕਰ ਲਵੇ, ਪਰ ਸਮੇਂ ਅਨੁਸਾਰ ਉਹ ਆਪਣੇ ਆਪ ਨੂੰ ਬਦਲ ਲੈਂਦਾ ਹੈ ਅਤੇ ਪੁੱਤਰ ਨਾਲ ਸੰਘਰਸ਼ ਵਿੱਚ ਸ਼ਾਮਲ ਹੋਣ ਦੇ ਲਈ ਤਿਆਰ ਹੋ ਜਾਂਦਾ ਹੈ। ਠੀਕ ਹੈ ਜੀ, ਇਹ ਸੀ ਪਿਤਾ ਦਾ ਪਾਤਰ ਚਿਤਰਨ। ਦੋ ਹੀ ਪਾਤਰ ਚਿਤਰਨ ਨੇ ਇਹਦੇ ਵਿੱਚ। ਜੇ ਜੱਜ ਦੇ ਰੂਪ ਵਿੱਚ ਆ ਜਾਵੇ ਤਾਂ ਵੀ ਇਹੀ ਲਿਖਣਾ, ਜੇ ਕਮੇਟੀ ਦੇ ਦਫ਼ਤਰ ਦੇ ਅਫਸਰ ਦੇ ਰੂਪ ਦੇ ਵਿੱਚ ਆਵੇ ਫਿਰ ਵੀ ਇਹੀ ਲਿਖਣਾ। ਠੀਕ ਹੈ ਜੀ, ਕਿਉਂਕਿ ਸੁਭਾਅ ਤਾਂ ਉਹਦਾ ਉਹੀ ਚੀਜ਼ ਗੱਲਾਂ ਨੇ ਸਾਰੀਆਂ, ਉਹ ਨਹੀਂ ਬਦਲੇਗਾ। ਤੇ ਸਿਰਫ ਬਸ ਉੱਪਰ ਆਪਾਂ ਲਾਈਨ ਲਿਖ ਦੇਣੀ ਹੈ ਵੀ ਜੱਜ ਦੇ ਰੂਪ 'ਚ ਉਹ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਆਉਂਦੀ ਹੁੰਦੀ ਹੈ ਤੁਹਾਨੂੰ ਵਾਰਤਾਲਾਪ। ਵਾਰਤਾਲਾਪ ਦੇ ਕੇ ਵਿੱਚ ਪ੍ਰਸ਼ਨ ਦਿੱਤੇ ਹੁੰਦੇ ਨੇ ਕਿ ਉਹ ਤੋਂ ਬਾਅਦ ਫਿਰ ਵਾਰਤਾਲਾਪ ਦੇ ਵਿੱਚ ਹੀ ਆਨਸਰ ਹੁੰਦਾ। ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਹੈ ਕਿਹੜੇ ਇਕਾਂਗੀ ਚੋਂ, ਠੀਕ ਹੈ, ਤੇ ਇਕਾਂਗੀ ਦਾ ਲੇਖਕ ਆਪਾਂ ਨੂੰ ਪਤਾ ਹੋਣਾ ਚਾਹੀਦਾ। ਫਿਰ ਇਹਦੇ ਚੋਂ ਇੱਕ ਵੀ ਕੁਐਸਚਨ ਗਲਤ ਹੋਣ ਦੀ ਸੰਭਾਵਨਾ ਨਹੀਂ ਹੁੰਦੀ, ਤਿੰਨ ਦੇ ਤਿੰਨ ਨੰਬਰ ਪੱਕੇ ਹੁੰਦੇ ਨੇ। ਇਸ ਕਰਕੇ ਇਹ ਜ਼ਰੂਰੀ ਨੇ ਕਰਨੇ, ਥੋੜ੍ਹੇ ਜਿਹਾ ਸੁਣ ਲਓ ਇੱਕ ਵਾਰ ਧਿਆਨ ਨਾਲ ਤਾਂ ਹੋ ਜਾਂਦੇ ਨੇ। ਹਾਂਜੀ, ਵਾਰਤਾਲਾਪ ਦਿੱਤੀ ਹੋਈ ਹੈ। ਇੱਕ ਚੌਂਕ 'ਚ ਖੜਾ ਸਿਪਾਹੀ ਹਰ ਇੱਕ ਕਾਰ ਵਾਲੇ ਨੂੰ ਰੋਕ ਸਕਦਾ ਹੈ, ਪਰ ਇਹਦਾ ਇਹ ਮਤਲਬ ਨਹੀਂ ਕਿ ਉਹਦਾ ਰੁਤਬਾ ਕਾਰ ਵਾਲਿਆਂ ਨਾਲੋਂ ਉੱਚਾ ਹੈ। ਹਾਂਜੀ, ਇਹ ਵਾਰਤਾਲਾਪ ਦੇ ਕੇ ਪ੍ਰਸ਼ਨ ਪੁੱਛੇ ਜਾਣਗੇ, ਇਹ ਸ਼ਬਦ ਕਿਹੜੇ ਇਕਾਂਗੀ ਵਿੱਚੋਂ ਹਨ? ਤਾਂ ਉੱਤਰ ਆਏਗਾ ਨਾਇਕ ਦੇ ਵਿੱਚੋਂ। ਦੂਜਾ ਪ੍ਰਸ਼ਨ, ਇਸ ਇਕਾਂਗੀ ਦਾ ਲੇਖਕ ਕੌਣ ਹੈ? ਗੁਰਸ਼ਰਨ ਸਿੰਘ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਪੁੱਤਰ ਨੇ ਪਿਤਾ ਨੂੰ ਕਹੇ। ਕਿਸ ਦਾ ਰੁਤਬਾ ਕਿਸ ਦੇ ਬਰਾਬਰ ਨਹੀਂ ਹੁੰਦਾ? ਹੁਣ ਉੱਪਰ ਦੇਖੋ ਵਾਰਤਾਲਾਪ ਦੇ ਵਿੱਚ ਦਿੱਤਾ ਹੋਇਆ, ਚੌਂਕ ਵਿੱਚ ਖੜੇ ਸਿਪਾਹੀ ਦਾ ਲੰਘ ਰਹੀ ਕਾਰ ਵਾਲੇ ਦੇ ਬਰਾਬਰ। ਵਾਰਤਾਲਾਪ ਦੇ ਵਿੱਚੋਂ ਹੀ ਉੱਤਰ ਦੇਣਾ ਆਪਾਂ, ਔਖਾ ਨਹੀਂ ਹੈਗਾ ਕੋਈ, ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੁੰਦੀ ਹੈ ਬਸ। ਦੂਜੀ ਵਾਰਤਾਲਾਪ ਹੈ, ਨਹੀਂ ਇਹ ਗੱਲ ਨਹੀਂ, ਮੈਂ ਆਪਣੇ ਪੈਰਾਂ ਤੇ ਖਲੋਣਾ ਚਾਹੁੰਦਾ ਹਾਂ, ਪਰ ਤੁਸੀਂ ਮੇਰੀ ਇਹ ਗੱਲ ਨਹੀਂ ਸਮਝੋਗੇ। ਹਾਂਜੀ, ਪ੍ਰਸ਼ਨ ਹੈ ਇਹ ਸ਼ਬਦ ਕਿਹੜੇ ਇਕਾਂਗੀ ਵਿੱਚੋਂ ਹਨ? ਇਹਦਾ ਉੱਤਰ ਆਏਗਾ ਨਾਇਕ। ਇਸ ਇਕਾਂਗੀ ਦਾ ਲੇਖਕ ਕੌਣ ਹੈ? ਗੁਰਸ਼ਰਨ ਸਿੰਘ ਹੈ। ਕਿਸ ਨੇ ਕਿਸ ਨੂੰ ਕਹੇ? ਪੁੱਤਰ ਨੇ ਪਿਤਾ ਨੂੰ। ਇਹ ਸ਼ਬਦ ਬੋਲਣ ਵਾਲੇ ਦਾ ਸੁਭਾਅ ਕਿਹੋ ਜਿਹਾ? ਹੁਣ ਇਹਦੇ ਵਿੱਚ ਦੇਖੋ ਕੀ ਕਿਹਾ ਜਾਂਦਾ, ਸਵੈ ਵਿਸ਼ਵਾਸ ਵਾਲਾ, ਉਹਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੈ। ਤੀਜੀ ਵਾਰਤਾਲਾਪ ਹੈ, ਮੈਂ ਜਜ਼ਬਿਆਂ ਦੀ ਕਦਰ ਕਰਦਾ ਹਾਂ, ਨੌਜਵਾਨਾਂ ਵਿੱਚ ਇਹੋ ਜਿਹਾ ਹੀ ਵਿਸ਼ਵਾਸ ਹੋਣਾ ਚਾਹੀਦਾ ਹੈ। ਹਾਂਜੀ, ਫੇਰ ਉਹੀ ਕੁਐਸਚਨ, ਇਹ ਕਿਹੜੇ ਇਕਾਂਗੀ ਵਿੱਚੋਂ ਨੇ? ਨਾਇਕ ਚੋਂ। ਲੇਖਕ ਗੁਰਸ਼ਰਨ ਸਿੰਘ ਹੈ ਤੇ ਕਿਸ ਨੇ ਕਿਸ ਨੂੰ ਕਹੇ ਨੇ ਇਹ? ਪਿਤਾ ਨੇ ਪੁੱਤਰ ਨੂੰ ਕਹੇ ਨੇ। ਕਿਹੜੇ ਜਜ਼ਬਿਆਂ ਦੀ ਕਦਰ ਕੀਤੀ ਗਈ ਹੈ? ਸਿਫਾਰਸ਼ ਦਾ ਸਹਾਰਾ ਨਾ ਲੈਣ ਵਾਲੇ। ਠੀਕ ਹੈ ਜੀ, ਤੇ ਅੱਗੇ ਹੈਗੀ ਆ ਵਾਰਤਾਲਾਪ, ਕੋਈ ਐਸਾ ਉਮੀਦਵਾਰ ਵੀ ਆ ਸਕਦਾ ਹੈ ਜਿਸ ਦੇ ਨੰਬਰ ਭਾਵੇਂ ਥੋੜ੍ਹੇ ਹੋਣ ਪਰ ਉਸ ਦੀ ਸਿਫਾਰਸ਼ ਬਹੁਤੀ ਹੋਵੇ, ਉਸ ਦੀ ਲਿਆਕਤ ਘੱਟ ਹੋਵੇ ਪਰ ਮੁੱਲ ਬਹੁਤ ਹੋਵੇ। ਹਾਂਜੀ, ਫੇਰ ਕਿਹੜੇ ਇਕਾਂਗੀ ਚੋਂ ਨੇ? ਨਾਇਕ ਚੋਂ। ਲੇਖਕ ਕੌਣ ਹੈ? ਗੁਰਸ਼ਰਨ ਸਿੰਘ ਹੈ। ਕਿਸ ਨੇ ਕਿਸ ਨੂੰ ਕਹੇ ਨੇ? ਪਿਤਾ ਨੇ ਪੁੱਤਰ ਨੂੰ। ਇਸ ਵਾਰਤਾਲਾਪ ਅਨੁਸਾਰ ਕਿਸ ਉਮੀਦਵਾਰ ਨੂੰ ਨੌਕਰੀ ਮਿਲ ਸਕਦੀ ਹੈ? ਲਿਆਕਤ ਘੱਟ ਹੋਣ ਦੇ ਬਾਵਜੂਦ ਵੀ ਵੱਡੀ ਸਿਫਾਰਸ਼ ਵਾਲੇ ਨੂੰ।
ਠੀਕ ਹੈ ਜੀ। ਤੇ ਅਗਲੀ ਵਾਰਤਾਲਾਪ ਹੈਗੀ ਆ ਪੰਜਵੀਂ। ਇਹ ਤੁਹਾਡੀ ਪੀੜ੍ਹੀ ਦੀ ਆਦਤ ਬਣ ਗਈ ਹੈ, ਹਰ ਚੀਜ਼ ਨੂੰ ਉਲਟਾ ਕਰਕੇ ਦੇਖੋ। ਹਾਂਜੀ, ਕਿਹੜੇ ਇਕਾਂਗੀ ਚੋਂ ਨੇ? ਨਾਇਕ ਚੋਂ। ਲੇਖਕ ਕੌਣ ਹੈ? ਗੁਰਸ਼ਰਨ ਸਿੰਘ ਹੈ। ਕਿਸ ਨੇ ਕਿਸ ਨੂੰ ਕਹੇ ਨੇ? ਪਿਤਾ ਨੇ ਪੁੱਤਰ ਨੂੰ ਕਹੇ ਨੇ। ਤੇ ਚੌਥਾ ਕੁਐਸਚਨ ਹੈ, ਇਸ ਵਿੱਚ ਕਿਹੜੀ ਪੀੜ੍ਹੀ ਦੀ ਆਦਤ ਦੀ ਗੱਲ ਕੀਤੀ ਗਈ ਹੈ? ਨੌਜਵਾਨ ਪੀੜ੍ਹੀ ਦੀ। ਇਹ ਸੀ ਜੀ ਵਾਰਤਾਲਾਪ। ਵਾਰਤਾਲਾਪ ਦੇ ਉੱਤਰ ਦੇਣੇ ਬਹੁਤ ਸੌਖੇ ਹੁੰਦੇ ਨੇ, ਸਿਰਫ ਜੇ ਇਕਾਂਗੀ ਚੰਗੀ ਤਰ੍ਹਾਂ ਪੜ੍ਹਿਆ ਹੋਵੇ ਫਿਰ ਕੋਈ ਔਖਾ ਨਹੀਂ ਹੈ। ਫਿਰ ਇਹ ਵੀ ਪਤਾ ਲੱਗ ਜਾਂਦਾ ਕਿਹਨੇ ਕਿਹਨੂੰ ਕਹੇ ਨੇ, ਤੇ ਲੇਖਕ ਤੇ ਆਪਾਂ ਨੂੰ ਉਹ ਤਾਂ ਪਤਾ ਹੀ ਹੁੰਦਾ। ਠੀਕ ਹੈ ਜੀ, ਦੋ ਤਾਂ ਪੱਕੇ ਨੰਬਰ ਨੇ ਤੇ ਤੀਜਾ ਚੌਥਾ ਵੀ ਜਾ ਨਹੀਂ ਸਕਦੇ ਜੇ ਥੋੜ੍ਹਾ ਜਿਹਾ ਵੀ ਧਿਆਨ ਦੇ ਲਓ। ਹੁਣ ਅੱਗੇ ਹੈਗੇ ਨੇ ਛੋਟੇ ਕੁਐਸਚਨ ਹੁੰਦੇ ਨੇ ਜਿਹੜੇ ਇੱਕ ਨੰਬਰ ਦੇ ਆਉਂਦੇ ਨੇ, ਤਾਂ ਇਹਦੇ 'ਚ ਵੀ ਦੇਖਦੇ ਹਾਂ ਆਪਾਂ। ਨਾਇਕ ਇਕਾਂਗੀ ਕਿਸ ਦੀ ਰਚਨਾ ਹੈ? ਗੁਰਸ਼ਰਨ ਸਿੰਘ ਦੀ। ਕਿੰਨੇ ਪਾਤਰ ਨੇ ਇਹਦੇ ਵਿੱਚ? ਤਿੰਨ ਨੇ। ਠੀਕ ਹੈ ਜੀ, ਹੁਣ ਤੁਸੀਂ ਕਹੋਗੇ ਤਿੰਨ ਤਾਂ ਹੈ ਨਹੀਂ, ਦੋ ਹੀ ਨੇ, ਪੁੱਤਰ ਤੇ ਪਿਤਾ। ਤੀਜਾ ਸੂਤਰਧਾਰ ਹੈ ਇਹਦੇ ਵਿੱਚ, ਧਿਆਨ ਰੱਖਣਾ ਇਸ ਗੱਲ ਦਾ। ਤੀਜਾ ਪਾਤਰ ਸੂਤਰਧਾਰ ਹੈ, ਤਿੰਨ ਨੇ। ਇੱਕ ਨੌਜਵਾਨ ਪੁੱਤਰ ਕਿਸੇ ਇਕਾਂਗੀ ਦਾ ਪਾਤਰ ਹੈ? ਨਾਇਕ ਦਾ। ਨਾਇਕ ਇਕਾਂਗੀ ਵਿੱਚ ਪਿਤਾ ਕਿੰਨੇ ਰੂਪਾਂ ਦੇ ਵਿੱਚ ਆਉਂਦਾ? ਤਿੰਨ ਰੂਪਾਂ 'ਚ ਆਉਂਦਾ ਉਹ, ਪਿਤਾ, ਅਫਸਰ ਤੇ ਜੱਜ ਦੇ ਰੂਪ 'ਚ। ਪਿਤਾ ਅਨੁਸਾਰ ਉਹਨਾਂ ਦੇ ਸਮੇਂ ਦਸਵੀਂ ਪਾਸ ਦੀ ਲਿਆਕਤ ਅੱਜ ਦੇ ਕਿੰਨੇ ਪੜ੍ਹੇ ਦੇ ਬਰਾਬਰ ਹੈ? ਐਮ ਏ ਦੇ। ਪਿਤਾ ਦੀ ਪੀੜ੍ਹੀ ਦੀ ਕੀ ਆਦਤ ਸੀ? ਉਮੀਦਾਂ ਲਾਉਣੀਆਂ। ਪੁੱਤਰ ਦੀ ਪੀੜ੍ਹੀ ਨੂੰ ਜਿਉਣ ਲਈ ਕੀ ਕਰਨਾ ਪੈਂਦਾ ਹੈ? ਸੰਘਰਸ਼। ਪੁੱਤਰ ਦਾ ਨਾਮ ਕੀ ਹੈ? ਸੁਖਦੇਵ ਸਿੰਘ। ਪੁੱਤਰ ਨੇ ਮੈਟ੍ਰਿਕ, ਬੀ ਏ ਤੇ ਐਮ ਏ ਕਿਹੜੇ ਦਰਜੇ ਨਾਲ ਪਾਸ ਕੀਤੀਆਂ ਹਨ? ਪਹਿਲੇ ਦਰਜੇ ਨਾਲ। ਪੁੱਤਰ ਅਨੁਸਾਰ ਪਿਤਾ ਤੇ ਉਸ ਦੀ ਪੀੜ੍ਹੀ ਨੇ ਕੀ ਬਰਦਾਸ਼ਤ ਕੀਤਾ ਹੈ? ਬੁਜ਼ਦਿਲੀ। ਜਦੋਂ ਪਿਤਾ ਜੱਜ ਦੀ ਕੁਰਸੀ ਉੱਤੇ ਬੈਠਾ ਹੈ ਤਾਂ ਪੁੱਤਰ ਕਿੱਥੇ ਖੜਾ ਹੈ? ਕਟਹਿਰੇ ਵਿੱਚ। ਜੱਜ ਕਿਸ ਆਧਾਰ ਤੇ ਇਨਸਾਫ ਕਰਦਾ ਹੈ? ਗਵਾਹੀਆਂ ਦੇ। ਕਚਹਿਰੀ ਵਿੱਚ ਝੂਠ ਨੂੰ ਕਿਸ ਚੀਜ਼ ਦੀ ਪੁੱਠ ਦਿੱਤੀ ਜਾਂਦੀ ਹੈ? ਧਾਰਮਿਕਤਾ ਦੀ, ਪਵਿੱਤਰਤਾ ਦੀ। ਪੁੱਤਰ ਅਨੁਸਾਰ ਦੇਸ਼ ਵਿੱਚ ਹੋ ਰਹੇ ਅਪਰਾਧਾਂ ਦਾ ਜ਼ਿੰਮੇਵਾਰ ਕੌਣ ਹੈ? ਕੁਰਸੀਆਂ ਉੱਤੇ ਬੈਠੇ ਲੋਕ। ਪੁੱਤਰ ਅਨੁਸਾਰ ਨੌਜਵਾਨਾਂ ਵਿੱਚ ਕਿਹੋ ਜਿਹੀ ਭਾਵਨਾ ਪੈਦਾ ਹੋ ਰਹੀ ਹੈ? ਵਿਦਰੋਹ ਦੀ ਭਾਵਨਾ, ਮਤਲਬ ਕਿ ਉਹ ਜੋ ਚੱਲ ਰਿਹਾ ਉਹਦੇ ਉਲਟ ਚੱਲਦੇ ਨੇ, ਵਿਦਰੋਹ ਕਰਦੇ ਨੇ। ਪੁੱਤਰ ਕਿਸ ਕਵੀ ਦੀ ਕਵਿਤਾ ਦਾ ਹਵਾਲਾ ਦਿੰਦਾ? ਸਰਬਜੀਤ ਸਿੰਘ ਬੇਦੀ ਦੀ ਕਵਿਤਾ ਬਾਰੇ ਦੱਸਦਾ ਪੁੱਤਰ। ਜੱਜ ਪੁੱਤਰ ਨੂੰ ਕਿੰਨੀ ਸਜ਼ਾ ਦਿੰਦਾ? ਇੱਕ ਸਾਲ ਕੈਦ। ਇਕਾਂਗੀ ਦੇ ਅੰਤ ਵਿੱਚ ਪਿਤਾ ਤੇ ਪੁੱਤਰ ਦੀ ਮੁਲਾਕਾਤ ਕਿੱਥੇ ਹੁੰਦੀ ਹੈ? ਜੇਲ੍ਹ ਵਿੱਚ। ਪੁੱਤਰ ਨੂੰ ਸਾਬਤ ਸਿਰ ਦੇ ਨਾਲ ਹੋਰ ਕਿਸ ਗੱਲ ਦੀ ਲੋੜ ਅਨੁਭਵ ਹੋਈ ਸੀ? ਸੋਚਵਾਨ ਸਿਰ ਦੀ। ਅੰਤ ਵਿੱਚ ਪਿਤਾ ਕਿਸ ਨਾਲ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕਰਦਾ? ਪੁੱਤਰ ਦੇ ਨਾਲ। ਇਹ ਸੀ ਜੀ ਇਕਾਂਗੀ ਨਾਇਕ ਇਕਾਂਗੀ ਦੇ ਪਾਤਰ ਚਿਤਰਨ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ ਤੇ ਵਾਰਤਾਲਾਪ ਦੇ ਉੱਤਰ। ਠੀਕ ਹੈ ਜੀ, ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਤੇ ਅੱਗੇ ਹੋਰ ਜਿਹੜੇ ਤੁਹਾਡੇ ਨਾਲ ਜਮਾਤਾਂ ਦੇ ਵਿੱਚ ਹੋਰ ਹੈਗੇ ਨੇ ਦਸਵੀਂ ਕਲਾਸ ਵਾਲੇ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਕਰ ਲਓ ਤੇ ਚੈਨਲ ਦੇ ਨਾਲ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਮੈਂਟ ਨਹੀਂ ਕਰਿਆ ਕਿਸੇ ਨੇ।